ਚ ਇੰਨਾ ਹੈਰਾਨ ਹੋਣ ਦੀ ਕੀ ਲੋੜ ਹੈ? ਮੇਰੇ ਬੇਟੇ ਦੇ ਮੋਬਾਈਲ ਫੋਨ ਦੇ ਵਿੱਚ ਇਹੋ ਜਿਹੇ ਸੈਂਕੜੇ ਨੰਬਰ ਨੇ ਤੇ ਹਜ਼ਾਰਾਂ WhatsApp message ਜਿਹੜੇ ਉਹਨੇ ਅਲੱਗ-ਅਲੱਗ ਲੋਕਾਂ ਨੂੰ ਕੀਤੇ ਨੇ। ਉਹ ਤਾਂ ਜਾਣਦਾ ਤੱਕ ਵੀ ਨਹੀਂ ਲੋਕਾਂ ਨੂੰ। ਬਸ ਉਹਦੀ ਮੋਬਾਈਲ ਫੋਨ ਦੀ ਦੁਨੀਆ ਦਾ ਹਿੱਸਾ ਸਾਰਾ ਕੁਝ। ਖੈਰ, ਤੁਸੀਂ ਇਹਨਾਂ ਗੱਲਾਂ ਤੋਂ ਕੀ ਲੈਣਾ ਮਿਸਟਰ ਤੇਜਪ੍ਰੀਤ? ਮੈਂ ਆਹ ਫਾਈਲ ਤੁਹਾਨੂੰ ਦੇ ਦਿੰਦਾ, ਇਹਦੇ ਉੱਤੇ ਸਾਈਨ ਕਰਕੇ ਸਵੇਰੇ ਮੈਨੂੰ ਫੜਾ ਦਿਓ, ਮੈਂ ਕੋਰਟ ਦੇ ਵਿੱਚ ਇਹਨੂੰ ਸਬਮਿਟ ਕਰਵਾ ਦਿਆਂਗਾ।
ਵਕੀਲ ਸਾਹਿਬ, ਹੁਣ ਇਹਨਾਂ ਸਾਈਨਾਂ ਦੀ ਲੋੜ ਨਹੀਂ। ਬੀਜੀ, ਬਾਊ ਜੀ, ਤੁਸੀਂ ਆਟੋ ਲੈ ਕੇ ਘਰੇ ਜਾਓ, ਮੈਂ ਸੰਗੀਤਾ ਨੂੰ ਲੈਣ ਚੱਲਿਆ। ਵਕੀਲ ਸਾਹਿਬ, ਤੁਹਾਡੇ ਨਾਲ ਮੈਂ ਬਾਅਦ 'ਚ ਗੱਲ ਕਰੂੰਗਾ, ਹੁਣ ਮੈਂ ਕਾਹਲੀ 'ਚ ਹਾਂ।